ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਦਾ ਇੱਕ ਵਿਸ਼ਾ ਤੁਹਾਡੇ ਲਈ ਪਾਉਣਾ ਹੈ। ਵਿਸ਼ਾ ਪਾਉਣਾ ਜਿਹੜਾ ਖੁਰਲੀਆਂ ਦੇ ਵਿੱਚ ਪਿਆ ਹਰੇ ਬਾਰੇ, ਕਿਉਂਕਿ ਜਿਹੜੀ ਆਹ ਰੁੱਤ ਹੁੰਦੀ ਹੈ, ਇਹ ਰੁੱਤ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਜਵਾਰਾਂ ਹੁੰਦੀਆਂ ਜਾਂ ਮੱਕੀ ਹੁੰਦੀ ਹੈ ਜਾਂ ਆਪਾਂ ਨੈਪੀਅਰ ਘਾਹ ਬੀਜ ਲੈਂਦੇ ਹਾਂ। ਜਵਾਰ ਤੇ ਮੱਕੀ ਨੂੰ ਬੱਕਰੀ ਅੱਜ ਕੱਲ੍ਹ ਬਹੁਤ ਘੱਟ ਖਾ ਕੇ ਖੁਸ਼ ਹੁੰਦੀ ਹੈ, ਕਿਉਂਕਿ ਜਵਾਰ ਦੇ ਉੱਤੇ ਆਪਾਂ ਕੀੜੇ ਵਾਲੀਆਂ ਸਪਰੇਹਾਂ ਬਹੁਤ ਜ਼ਿਆਦਾ ਕਰਦੇ ਹਾਂ। ਜਦੋਂ ਕੀੜੇ ਵਾਲੀਆਂ ਸਪਰੇਹਾਂ ਕਰਦੇ ਹਾਂ, ਰੇਹ ਵੀ ਵੱਧ ਪਾਉਂਦੇ ਹਾਂ। ਰੇਹ ਪਾਵਾਂਗੇ ਤਾਂ ਬੱਕਰੀ ਨੂੰ ਉਹਦੀ ਤਸੀਰ ਗਰਮ ਹੁੰਦੀ ਆ ਜਵਾਰ ਦੀ, ਮੱਕੀ ਦੀ ਵੀ ਤਸੀਰ ਗਰਮ ਰਹੂਗੀ ਜਦੋਂ ਰੇਹ ਸਪਰੇਅ ਵੱਧ ਹੋਈ ਹੋਊਗੀ, ਤੇ ਬੱਕਰੀ ਖਾਊਗੀ ਜਾਂ ਲਾਲਚ ਨਾਲ ਖਵਾਵਾਂਗੇ, ਭੁੱਖੀ ਮਰਦੀ ਖਾਊਗੀ, ਬੱਕਰੀ ਨੂੰ ਲੱਗੂਗੀ ਮੋਕ, ਗਰੰਟਡ ਹੈ, ਠੀਕ ਹੈ। ਜਾਂ ਬੱਕਰੀ ਘੱਟ ਖਾਊਗੀ, ਤੁਹਾਡੀ ਵੇਸਟਿੰਗ ਬਹੁਤ ਜ਼ਿਆਦਾ ਜਾਊਗੀ। ਹੁਣ ਇਹਦੇ ਵਿੱਚ ਕੀ ਹੈ, ਆਪਾਂ ਕੀ ਪਾਇਆ? ਖੁਰਲੀਆਂ ਦੇਖ ਲਓ, ਹੂੰਝ ਰੱਖੀਆਂ ਬੱਕਰੀਆਂ ਨੇ, ਠੀਕ ਹੈ। ਤੇ ਆਪਾਂ ਕੀ ਪਾਇਆ? ਆਪਾਂ ਪਾਇਆ ਹੈਗਾ ਨੈਪੀਅਰ, ਜੋ ਕਿ ਮੈਨੂੰ 4 ਸਾਲ ਦਾ ਮੇਰਾ ਤਜਰਬਾ, 4 ਸਾਲ ਮੈਨੂੰ 20 ਦਿਨ ਹੋ ਗਏ ਨੈਪੀਅਰ ਘਾਹ ਨੂੰ। ਆਹ ਤੁਸੀਂ ਸ਼ਾਰਟ ਚਾਲ ਦੇ ਵਿੱਚ ਦੇਖ ਲਓ, ਇਹ ਹੈ ਨੈਪੀਅਰ ਘਾਹ। ਇਹ ਕੱਚਾ ਰਹਿੰਦਾ ਬਿਲਕੁਲ, ਠੀਕ ਹੈ। ਇਹਦੀ ਗਰੋਥ ਵੀ ਬਹੁਤ ਹੁੰਦੀ ਹੈ, 12-13 ਫੁੱਟ ਲੈ ਜਾਂਦਾ। ਇੱਕ ਆਪਣੇ ਕੋਲ ਸਮਰਾਟ ਨੈਪੀਅਰ ਵੀ ਹੈ। ਜਿਹੜਾ ਸੁਪਰ ਨੈਪੀਅਰ ਆਪਣੇ ਕੋਲ ਇਹ 4 ਸਾਲਾਂ ਦਾ, 4 ਸਾਲ ਦੀ ਵੈਰਾਈਟੀ ਆ। ਇਹਦੇ ਵਿੱਚ ਆਪਾਂ ਕਦੇ ਰੇਹ ਯੂਜ਼ ਹੀ ਨਹੀਂ ਕਰਕੇ ਦੇਖੀ। ਰੂੜੀ ਦੀ ਖਾਦ ਪਾਈ ਦੀ ਆ, ਸੁਫਰ ਦੇ ਦਈ ਦੀ ਥੋੜ੍ਹੀ ਬਹੁਤੀ, ਹੋਰ ਆਪਾਂ ਕਦੇ ਕੁਛ ਪਾਇਆ ਨਹੀਂਗਾ। ਸਪਰੇਅ ਤਾਂ ਇਹਦੇ ਕਰਕੇ ਦੇਖੀ ਨਹੀਂ ਕਦੇ ਵੀ ਆਪਾਂ, ਸਪਰੇਅ ਤੇ ਹੁੰਦੀ ਨਹੀਂ। ਪਾਣੀ ਇਹਨੂੰ ਚੰਗਾ ਕੱਸੀ ਕੁੱਸੀ ਦਾ ਲੱਗਦਾ ਰਵੇ ਤੇ ਇਹਦੇ ਵਿੱਚ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਪ੍ਰੋਟੀਨ ਹੁੰਦਾ ਗਾ, ਠੀਕ ਆ। ਇਹ ਦੁੱਧ ਤੇ ਅਸਰ ਨਹੀਂ ਪਾਉਂਦਾ। ਪਸ਼ੂਆਂ ਦੇ ਜਿਹੜਾ ਗੋਹਾ ਕਹਿ ਸਕਦੇ ਆ ਆਪਾਂ, ਮੀਂਗਣਾ ਕਹਿ ਸਕਦੇ ਆ, ਕਰਦੀਆਂ ਕਿ ਢਿੱਲਾ ਕਰਨ ਲੱਗ ਜਾਂਦੀਆਂ। ਪ੍ਰੋਪਰ ਮੀਂਗਣ ਬੱਕਰੀ ਨੇ ਕਰਨੀ ਹੁੰਦੀ ਹੈ, ਕਿਉਂਕਿ ਮੀਂਗਣ ਤੋਂ ਹੀ, ਪਸ਼ੂ ਦੇ ਗੋਹੇ ਤੋਂ ਵੀ ਅੰਦਾਜ਼ਾ ਆਪਾਂ ਲਾ ਸਕਦੇ ਆ ਵੀ ਹਰੇ ਦਾ ਕਿਹੋ ਜਿਹਾ ਪ੍ਰਭਾਵ ਹੈਗਾ ਬੱਕਰੀ ਦੇ ਉੱਤੇ ਜਾਂ ਕਿਸੇ ਮੱਝ ਗਾਂ ਦੇ ਉੱਤੇ। ਇਹਨੂੰ ਵੱਢ ਲੈਂਦੇ ਆ, ਵੱਢ ਕੇ ਵਧੀਆ ਪ੍ਰੋਪਰ ਇਹਦਾ ਕੁਤਰਾ ਕਰ ਲੈਂਦੇ ਆ। ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਤੁਸੀਂ ਪਰਤਿਆ ਵੀ ਸਕਦੇ ਹੋ, ਮੇਰਾ ਤਾਂ ਅਜਮਾਇਆ ਹੋਇਆ। ਮੋਟਰ ਨਾਲ ਜਾਂ ਫੀਡਰ ਨਾਲ ਕੁਤਰਿਆ ਹੋਇਆ ਪੱਠਾ, ਹਰਾ ਚਾਰਾ ਬੱਕਰੀ ਬਹੁਤ ਘੱਟ ਖਾ ਕੇ ਖੁਸ਼ ਹੁੰਦੀ ਹੈ। ਜੇ ਤਾਂ ਹੋਵੇ ਨੀਤ ਨਾਲ ਵਧੀਆ, ਫੇਰ ਤਾਂ ਬੱਕਰੀ ਖਾ ਲੈਂਦੀ ਆ। ਜੇ ਉਹ ਨਹੀਂ ਕੁਤਰਿਆ, ਵੱਡੇ ਰੁੱਗ ਲਾ ਲਾ ਕੇ ਕੁਤਰਿਆ, ਉਹਦਾ ਰਸ ਨਿਕਲ ਜਾਂਦਾ, ਫਿਰ ਬੱਕਰੀ ਨਹੀਂ ਖਾਂਦੀ। ਹੋ ਸਕੇ ਹੱਥੀਂ ਕੁਤਰਾ ਹੋਵੇ, ਹੋ ਸਕੇ ਥੋੜ੍ਹੇ ਰੁੱਗ ਨਾਲ ਕੁਤਰਾ ਕਰਕੇ ਪਾਓ ਤਾਂ ਸਭ ਤੋਂ ਬੈਸਟ ਰਹਿੰਦਾ ਹੈਗਾ, ਠੀਕ ਹੈ। ਤੇ ਇਹ ਆਹ ਵੇਖੋ, ਤੁਹਾਡੇ ਸਾਹਮਣੇ ਆ ਕੁਤਰਾ ਪਾ ਰੱਖਿਆ। ਹੁਣ ਆਥਣ ਦੀ ਡਾਈਟ ਦੇ ਵਿੱਚ ਆਪਾਂ ਹਰਾ ਇਹਨਾਂ ਨੂੰ ਕਰ ਦਿੰਦੇ ਆ, ਤੜਕੇ ਪਾ ਦਿੰਦੇ ਆ ਸੁੱਕਾ ਨੀਰਾ। ਪਾਣਾ ਦੋ ਤੋਂ ਤਿੰਨ ਟਾਈਮ ਆਪਾਂ ਪਿਆਉਣਾ ਹੀ ਪਿਆਉਣਾ ਹੁੰਦਾ ਗਾ, ਕਿਉਂਕਿ ਗਰਮੀ ਬਹੁਤ ਹੈ। ਪਾਣੀ ਦੀ ਮਾਤਰਾ, ਜਿੰਨੀ ਬੱਕਰੀ ਪਾਣੀ ਪੀਊਗੀ, ਉਨੀ ਹੀ ਪਿੰਡੇ ਤੇ ਬੱਕਰੀ ਦੀ ਚਮਕ ਰਹਿਣੀ ਹੈ, ਠੀਕ ਹੈ। ਰੁੱਖਾਪਣ ਨਹੀਂ ਆਊਗਾ, ਦਾਣਾ ਵੀ ਪੀ ਲੈਂਦੀ ਹੈ ਬੱਕਰੀ। ਤੇ ਪਾਣੇ ਦੀ ਵੀ ਜਲਦੀ ਤੁਹਾਨੂੰ ਵੀਡੀਓ ਬਣਾ ਕੇ ਆਪਾਂ ਲਾਵਾਂਗੇ। ਧੰਨਵਾਦ, ਜਿਉਂਦੇ ਵਸਦੇ ਰਹੋ।